ਕਿੰਨੇ ਕਿੰਨੇ ਕਿਤੇ ਬਲਾਸਟ ਹੋਇਆ ਸੀ ਗਾਈ ਅੰਦਰ ਆ ਕੇ ਮੇਰੇ ਕੋ ਬੋਰਵਾਂ ਤੋਂ ਕੱਢੀ ਦੀਆਂ ਆਹੋ ਲੋ ਬੂਆ ਫੇਰਾ ਵੱਜੋ ਨਾ ਇੰਜ ਜ਼ਬਰਦਸਤ ਵਾਹ ਇਹ ਤਾਂ ਕਾਫੀ ਆਈ ਉੱਠ ਕੇ ਬਹਿ ਗਏ ਬਹੁਤ ਜ਼ਿਆਦਾ ਆਈ ਬੱਚੇ ਉੱਠ ਕੇ ਬਹਿ ਗਏ ਆ ਅੰਦਰ ਫੋੜਵਾਂ ਉਹ ਡੇਗ ਪਈ ਅੱਜ ਵੇਖੋ ਇੰਨਾ ਕੋਇਆ ਤੁਹਾਨੂੰ ਚਾਂਸ ਜ਼ਿਆਦਾ ਵੀ ਹੋ ਸਕਦਾ ਕਿੰਨੇ ਕੁ ਵਜੇ ਟਾਈਮ ਸੀ ਐਮ ਕੋਈ 3:10 ਕਰੀਬ ਦਾ ਲੱਗ ਗਈ ਹੈ ਕਿੰਨੀ ਕ ਆਵਾਜ਼ ਆਈ ਸੀ ਕਾਫੀ ਤੇਜ਼ ਆਵਾਜ਼ ਬਹੁਤ ਜ਼ਿਆਦਾ ਅੱਛਾ ਹੂੰ ਕਿਹੜਾ ਲੱਗਾ ਕਿਹੜਾ ਜੀ ਸਲਾਮ ਸਲਾਮ ਵਾ ਸਹੀ ਬਕ ਲੋਣੀ ਬੇਟਾ ਤੁਸੀਂ ਵੀ ਤੁਸੀਂ ਵੀ ਸੁਣੀ ਆਵਾਜ਼ ਨੇ ਕਿਹਦੇ ਦਾ ਟਾਈਮ ਸੀ 3 ਵਜੇ ਹਾਂਜੀ ਤੇ ਬਹੁਤ ਤੇਜ਼ ਆਵਾਜ਼ ਸੀ ਅੱਛਾ ਇਦਾਂ ਲੱਗਿਆ ਜਿਵੇਂ ਕੋਈ ਚੀਜ਼ ਦੇਖ ਕੇ ਕੱਟੇ ਡੁੱਸਤਾ ਹੋਵੇ ਅੱਛਾ ਇਸ ਤਰ੍ਹਾਂ ਆਵਾਜ਼ ਕਾਫੀ ਤੇਜ਼ ਸੀ ਪਤਾ ਨਹੀਂ ਲੱਗਾ ਕਿੱਥੋਂ ਆਤਮਾਨ ਆਏ ਦੋਨੇ ਉੱਪਰ ਹੈ ਬੱਚੇ ਉੱਪਰ ਆ ਰਹੀ ਆਵਾਜ਼ ਆਈ ਉੱਪਰ ਬਾਹਰ ਨਹੀਂ ਵੇਖੇ ਕਿਸੇ ਸਮਾਂ ਕਿੰਨੇ ਦਾ ਟਾਈਮ ਕਿੰਨੇ ਦਾ 3:00 ਵਜੇ ਹੋਇਆ ਭਾਈ ਕਿੰਨੇ ਮੋਟੇ ਦਾ ਟਾਈਮ ਚੈੱਕ ਕਿੰਨੀ ਤੇਜ਼ ਆਈ ਆਵਾਜ਼ ਬਹੁਤ ਤੇਜ਼ ਸੀਗੀ ਇਦਾਂ ਲੱਗਾ ਕਿ ਚੀਜ਼ ਦੇਖ ਕੇ ਟੁੱਟ ਗਈ ਉਹਦੇ ਬਾਅਦ ਨੀਂਦ ਕਿੱਥੇ ਆਈ ਦੀ ਨਹੀਂ ਆਈ ਬਹੁਤ ਜ਼ਿਆਦਾ ਹੁਤਮਾ ਕਾਪੇ ਆ ਗਏ ਪਰ ਕੁਛ ਹੋਰ ਦਾ ਬੀਜੀ ਕਹਿਣਾ ਹੈ ਤਾਂ ਹਾਂ ਸਾਡਾ ਗੜਾ ਕੁਝ ਹੋਇਆ ਹੀ ਨਹੀਂ ਲੈ ਤਮਾ ਕਾ ਤੋ ਹੀ ਫੋੜਵਾ ਵੇ ਕੋ ਅੰਦਰ ਡਿੱਗੀਆਂ ਆ ਸਾਡੀਆਂ ਕੋ ਡਿੱਗੀਆਂ ਆ ਆ ਬਾਕੀ ਤਕੀਆਂ ਫੋੜਵਾ ਜਦੋਂ ਕੰਮ ਦਾ ਨਹੀਂ ਆ ਚੋ ਆ ਡਿੱਗੀਆਂ ਆ ਆ ਛੋਟੇ ਕਾਕੇ ਵੀ ਪੱਦੇ ਆਏ ਵਾਰਡ ਤੋਂ ਬੁੱਝ ਗਏ ਆਹ ਵੇਖੋ ਆਹ ਇੱਧਰ ਆ ਆਹ ਵੇਖੋ ਆਹ ਪਾਣੀ ਦੀ ਛੋਟ ਆਹ ਛੋਟ ਆਹ ਕੰਧ ਦੀ ਲੀਕ ਚੱਲ ਠੀਕ ਹੈ ਅਮਨ ਦੇਖੋ ਕੰਤਾ ਤੁਸੀਂ ਮੈਂ ਤੁਹਾਨੂੰ ਕਹਿੰਦਾ ਕਿ ਆਵਾਜ਼ ਸਿੰਘ ਦੇ ਲੋਕ ਸੁਣੀ ਆ ਉਹਦੇ ਸਬੰਧ ਤੇ ਅਸੀਂ ਵੀ ਜਾਂਚ ਕਰ ਰਹੇ ਹਾਂ ਪਰ ਆਵਾਜ਼ ਸੁਣੀ ਆ ਲੋਕਾਂ ਨੇ ਬਾਤ ਸੁਣੀ ਆ ਮੈਂ ਵੀ ਸੁਣਿਆ ਜਾਂਚ ਕਰ ਰਹੇ ਆ ਮੇਰੇ ਥਾਣੇ ਦੇ ਇਲਾਕੇ ਦੇ ਵਿੱਚ ਨਹੀਂ ਹੈ ਜੀ ਇਲਾਕੇ ਦੇ ਲੋਕ ਕਹਿੰਦੇ ਕਿ ਥਾਣੇ ਦੇ ਇਲਾਕੇ ਹੀ ਹੈ ਬਿਲਕੁਲ ਥਾਣੇ ਦੇ ਕਿੱਢ ਰਹੇ ਹੂ ਇਸੇ ਵਾਸਤੇ ਮੈਂ ਵੀ ਪਹੁੰਚਿਆ ਤੁਸੀਂ ਵੀ ਕਰ ਰਹੇ ਹੋ ਮੈਂ ਵੀ ਇਸੇ ਕਰਕੇ ਪਹੁੰਚ ਰਿਹਾ ਤੁਸੀਂ ਸਾਨੂੰ ਜਾਂਚ ਕਰ ਰਹੇ ਨਹੀਂ ਦੇ ਰਹੇ ਕਿ ਕਿੱਥੇ ਹੋਇਆ ਇਹ ਰੁਕ ਨਹੀਂ ਰਹੇ ਮੈਂ ਜਿਹੜੀ ਗੱਲ ਉਹ ਲੋਕਾਂ ਦੀ ਆ ਰਹੀ ਹੈ ਜਿਸ ਤਰ੍ਹਾਂ ਜਿੱਥੇ ਥਾਣੇ ਜੀ ਵੀ ਕਹਿੰਦੇ ਕਿ ਟਾਇਰ ਦਾ ਬਲਾਸਟ ਆ ਉਹ ਵੀ ਕਹਿ ਰਹੇ ਜਿਵੇਂ ਜਿਸ ਤਰ੍ਹਾਂ ਲੋਕ ਕਹਿ ਰਹੇ ਜਿਸ ਤਰ੍ਹਾਂ ਵੀ ਵੀ ਕਹਿ ਰਹੀ ਆ ਕੋਈ ਇਥੇ ਸਾਡਾ ਇਹਨਾਂ ਦੇ ਨਾਲਾ ਸਕੂਟ ਆ ਥੋੜਾ ਜਿਹਾ ਆ ਮੋਟਰਸਾਈਕਲਾਂ ਦਾ ਇਹਦੇ ਕਰਕੇ ਦੇਖਣ ਨੂੰ ਥੋੜਾ ਫਿਰ ਅਰੇ ਨਹੀਂ ਮੈਂ ਸੀਨੀਅਰ ਅਸਰਾ ਨੂੰ ਲੋਕੀਤਾ ਵਾ ਆਪਣਾ ਸੂਚਿਤ ਤੁਹਾਨੂੰ ਦਿਖਾਵਾਂਗੇ ਸਾਰਾ ਥਾਣਾ ਸਾਨੂੰ ਕੋਈ ਇਤਰਾਜ਼ ਨਹੀਂ ਹੈਗਾ ਲੇਕਿਨ ਜੇ ਦੀ ਗੱਲ ਤੁਸੀਂ ਕਹਿ ਰਹੇ ਜਾਂ ਲੋਕ ਕਹਿ ਰਹੇ ਨੂੰ ਅਸੀਂ ਵੀ ਕਹਿ ਰਹੇ ਹਾਂ ਇਸੇ ਵਿਸ਼ੇ ਵਾਸਤੇ ਮੈਂ ਇਥੇ ਜਾਂਚ ਕਰਨ ਵਾਸਤੇ ਆ ਲੇਕਿਨ ਥਾਣੇ ਦੇ ਅੰਦਰ ਧਮਾਕਿਆਂ ਦੀ ਗੱਲ ਜਿਹੜੀ ਉਹ ਬਿਲਕੁਲ ਗਲਤ ਹੈ ਜੀ ਹਾਂਜੀ ਦੇਰ ਹੈ ਦੇਰ ਬੰਦ ਦੇਰ ਕੀ ਤਾ ਵੜ ਕੇ ਲੈ ਨਾ ਕਾ ਮੀਕੋ। ਆ ਕੇ ਤਰੀ ਮਗਰ ਬਈ। ਸੁਣੀਆ ਆਵਾਜ਼ ਵੀ ਆਈ ਥੇ ਲੋਏ। ਅੱਛਾ ਜੀ। ਤੁਮਾ ਕਾਇ ਹੈ ਤੁੰਡੀ? ਤੁਮਾ ਕਾਇ ਹੈ ਭਈ? ਪਤਾ ਨਹੀਂ ਲੱਗਦਾ ਸਾਨੂੰ ਨੇ ਬਤਾ ਲਿਆ ਤਾਂ। ਹਾਂਜੀ। 3 ਵਜੇ ਕਿੰਦੇ ਵਾਰ ਹੈ? ਬੜਾ ਜੀ। ਕਿੰਨੇ ਕ ਵਜੇ? 3 ਵਜੇ। 3 ਵਜੇ ਦਾ ਟਾਈਮ ਸੀ। 3 ਵਜੇ ਦਾ ਟਾਈਮ ਤੇ ਬੰਮ ਬਹੁਤ ਜਲਦੀ ਪੰਪ ਫਟਿਆ ਹੋਇਆ ਹੈ। ਤੁਸੀਂ ਸੁਤੇ ਹੋ ਸੀ ਕੋਣ? ਹਾਂਜੀ ਹਾਂਜੀ। ਅੱਛਾ। ਤੇ ਕਿੰਨੇ ਕਿੰਨੇ ਕ ਵਜੇ ਦਾ ਟਾਈਮ ਸੀਗਾ? 3 ਵਜੇ ਦਾ। ਇੱਕ ਮਿੰਟ ਦੇਖੋ ਪਰ ਪਰ। ਕੀ ਬਤਾ? ਸਿੰਦਰਪਾਲ ਕੋ ਤੇ ਕਿਥੇ ਰਹਿੰਦੇ ਹੋ ਚੰਕੀ ਵਾਲੀ ਗਲੀ ਚ ਤੇ ਕਿੰਨੇ ਕੋਈ ਬਲਾਸ ਦੀ ਆਵਾਜ਼ ਆਈ ਸਾਨੂੰ ਨਹੀਂ ਆਈ ਅਸੀਂ ਸੁਣਿਆ ਸਵੇਰੇ ਗੁਰਦੁਆਰੇ ਵਾਂਏ ਆ ਸੰਗਤ ਨੇ ਦੱਸਿਆ ਸਾਨੂੰ ਆ ਜਾਈਏ ਕਿੰਨੇ ਕ ਵਜੇ ਸਵੇਰੇ ਤਕਨੀ ਬਣਾਈ ਵਾ ਤਿੰਨ ਵਜੇ ਤਿੰਨ ਵਜੇ ਹਾਂਜੀ ਤੇ ਕਿੰਨੀ ਕ ਤੇਜ਼ ਸੀਗੀ ਆਵਾਜ਼ ਕਹਿੰਦੇ ਕਾਫੀ ਤੇਜ਼ ਅੱਛਾ ਹਾਂਜੀ ਕਾਫੀ ਤੇਜ਼ ਸੀ ਆਵਾਜ਼ ਕਹਿੰਦੇ ਓਕੇ ਮੇਰਾ ਨਾਮ ਪਵਨ ਕੁਮਾਰ ਹੈ ਜੀ ਹਾਂਜੀ ਕਿਹੜਾ ਇਲਾਕਾ ਇਹ ਥਾਣਾ اسلامਾਬਾਦ ਦਾ ਇਲਾਕਾ ਜੀ ਹਾਂਜੀ ਕੀ ਗੱਲ ਹੈ ਜੀ ਰਾਤ 3:05 ਤੇ ਜੀ ਬਹੁਤ ਜ਼ਬਰਦਸਤ ਧਮਾਕੇ ਦੀ ਆਵਾਜ਼ ਆਈ ਜਿੰਨੂੰ ਸੁਣ ਕੇ ਅਸੀਂ ਸਾਰੇ ਘਬਰਾ ਗਏ ਲੇਕਿਨ ਯਕਦਮ ਅਸੀਂ ਉੱਠ ਪਏ ਲੇਕਿਨ ਨਾ ਜ਼ਬਰਦਸਤ ਧਮਾਕਾ ਦੀ ਆਵਾਜ਼ ਸੁਣ ਕੇ ਸਾਰੇ ਲੋਕ ਬਾਹਰ ਆਏ ਲੇਕਿਨ ਸਾਨੂੰ ਇਹ ਨਹੀਂ ਪਤਾ ਚੱਲ ਸਕਿਆ ਵੀ ਇਹ ਬੰਬ ਜਿਹੜਾ ਹੈ ਬੰਬ ਟਾਈਪ ਆਵਾਜ਼ ਕਿੱਥੋਂ ਆਈ ਹੈ ਔਰ ਫਿਰ ਅਸੀਂ ਸਾਰੇ ਇੱਧਰ ਉੱਧਰ ਵੇਖ ਕੇ ਤੇ ਆਪਣੇ ਘਰਾਂ ਦੇ ਵਿੱਚ ਵਾਪਸ ਚੱਲ ਗਏ ਕਿਉਂਕਿ ਇੱਕ ਦਹਿਸ਼ਤ ਦਾ ਮਾਹੌਲ ਹੁੰਦਾ ਇੱਕ ਡਰ ਦਾ ਮਾਹੌਲ ਹੈ ਅਸੀਂ ਵੀ ਸਾਰੇ ਥਾਣੇ ਅਸਲਾਮਾਬਾਦ ਆ ਕੇ ਰਹਿਨੇ ਆ ਅਸੀਂ ਵੀ ਸਾਰੇ ਘਬਰਾ ਗਏ ਆ ਡਰ ਗਏ ਆ ਕਿ ਇਹ ਕਰਮਵਾਰ ਜਿਹੜਾ ਮਦੀਠੇ ਥਾਣੇ 'ਚ ਕਦੀ ਹਮਲਾ ਹੋ ਰਿਹਾ ਕਦੀ ਕਿਸੇ ਥਾਣੇ 'ਤੇ ਹਮਲਾ ਹੋ ਰਿਹਾ ਇਹ ਕਿਤੇ ਥਾਣੇ ਕਿਸੇ 'ਚ ਹਮਲਾ ਤਾਂ ਨਹੀਂ ਸੀ ਯਹਾਂ ਕਿਤੇ ਲਾਗੇ ਜਾਗੇ ਕੋਈ ਬੰਮ ਨੁਮਾ ਆਵਾਜ਼ ਤੇ ਨਹੀਂ ਸੀ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਉਹ ਦੇਖ ਕੇ ਘਬਰਾ ਗਏ ਆ ਕਿ ਪੰਜਾਬ ਫੇਰ ਕਿਸ ਰਸਤੇ ਵੱਲ ਜਾ ਰਿਹਾ ਹੈ ਇਸ ਤੋਂ ਵੀ ਦੇਖਿਆ ਗਿਆ ਥਾਣਾ ਸਲਾਮਾਉ ਦੇ ਅੰਦਰ ਵੀ ਪੁਲਿਸ ਮੁਲਾਜ਼ਮਾਂ ਦੇ ਫੇਰ ਤੇ ਲੱਗੇ ਬੱਤੀਆਂ ਬੁੱਤੀਆਂ ਠੀਕ ਕਰਨ ਦੇ ਸਭ ਕੁਝ ਦੇ ਤਿੰਨ ਟੁਣਾ ਉੱਡੀਆਂ ਪਈਆਂ ਨੇ ਹਾਂਜੀ ਲੱਗਦਾ ਕਿ ਜਿਹੜਾ ਹਮਲਾ ਹੈ ਉਹ ਥਾਣਾ ਸਲਾਮਾਬਾਦ ਚ ਹੀ ਹੋਇਆ ਹੈ ਲੇਕਿਨ ਜਿਸ ਤਰ੍ਹਾਂ ਸਾਨੂੰ ਅਸੀਂ ਮੌਕੇ ਤੇ ਜਿਹੜਾ ਉਹ ਜੱਜ ਨਹੀਂ ਕਰ पाए ਕਿ ਹਮਲਾ ਹੋਇਆ ਕਿੱਥੇ ਲੇਕਿਨ ਧਮਾਕਾ ਐਡਾ ਜ਼ਬਰਦਸਤ ਸੀ ਕਿ ਅਸੀਂ ਪੰਜਾਬ ਦਾ ਪਹਿਲਾ ਮਾਹੌਲ ਦੇਖਿਆ ਐਸਟਰਨ ਲੱਗਦਾ ਸੀ ਜਿਸ ਤਰ੍ਹਾਂ ਕਹਿੰਦੇ ਨੇ ਬਸ ਫੋਟਕਸ ਸਮਗਰੀ ਬੜੀ ਜ਼ਬਰਦਸਤ ਤਰੀਕੇ ਦੇ ਨਾਲ ਚਲਾਈ ਇਹਨੂੰ ਦੇਖ ਕੇ ਅਸੀਂ ਬਹੁਤ ਸਾਰੇ ਘਬਰਾਏ ਹੋਏ ਆਂ ਸਾਡਾ ਇਲਾਕਾ ਵੀ ਸਾਰਾ ਘਬਰਾ ਗਿਆ ਕਿ ਕਿਸ ਤਰ੍ਹਾਂ ਕਿਉਂ ਹੋ ਰਿਹਾ ਪਤਾ ਲੱਗਾ ਇਹ ਆਵਾਜ਼ ਆਈ ਕੋਈ ਅਸੀਂ ਇਸ ਵੰਦੇ ਅਸੀਂ ਵੈਰੀਫਾਈ ਕਰ ਰਹੇ ਆਂ ਐਸਾ ਝ ਕੋਈ ਬਲਾਸ ਇੱਥੇ ਸਾਨੂੰ ਪਤਾ ਨਹੀਂ ਕਿ ਕਿ ਇਲਾਕੇ ਦੇ ਆਹ ਪੁਆਇੰਟ ਸਾਰੇ ਕਹਿੰਦੇ ਸਾਨੂੰ ਬਹੁਤ ਤਕੜਾ ਬਲਾਸ ਦਾ ਧਮਾਕਾ ਹੋਇਆ ਹੈ ਸਾਰਾ ਲੱਡੀਆਂ ਤਸਵੀਰਾਂ ਤੱਕ ਅਸੀਂ ਵੈਰੀਫਾਈ ਕਰ ਰਹੇ ਜੀ ਸੀਨੀਅਰ ਅਫਸਰ ਆ ਗਏ ਨੇ ਤੁਹਾਨੂੰ ਦੱਸ ਦੇਣਗੇ ਤਾਰਾ ਠੀਕ ਠੀਕ ਆ ਬਿਲਕੁਲ ਜੀ ਸੀਨੀਅਰ ਕੋਈ ਸੇਵਾ ਦੀ ਜਿਹੜੇ ਬੋਧੇ ਪਹੁੰਚ ਲੁੱਤਾ ਬੋਲ ਬਿਚਾਰੀ ਤਸਵੀਰਾਂ ਜਿਹੜੀਆਂ ਅਮਨ ਪਹੜ ਸਾਥ ਸਿਵੀ ਇਹ ਸਦੋ ਏਡੀਸੀਪੀ ਏਸੀਪੀ ਸਾਰੇ ਹੀ ਸਲਾਮਾ ਉਹ ਥਾਣੇ ਵਿੱਚ ਪਹੁੰਚ ਚੁੱਕੇ ਹਨ ਕਿਹੜੇ ਕਲਵਾ ਕਿਹੜਾ ਬਲਾਸਟ ਹੋਇਆ ਹੈ ਇਹਦੇ ਕੋਈ ਬਲਾਸਟ ਨਹੀਂ ਆ ਮਹੱਲੇ ਵਾਲੇ ਤਾਂ ਕਹਿੰਦੇ ਦੋ ਤਿੰਨ ਜਾਨਾਂ ਪਿੱਛੇ ਸਾਰੀ ਜਨਾਨੀ ਹੈ ਕਹਿੰਦੇ 3 ਵਜੇ ਦੇ ਕਰੀਬ ਬਲਾਸਟ ਹੋਇਆ ਸਰ சுரே ਸ਼ੁਰੇ 4 ਵਜੇ ਸ਼ੁਰੇ 4 ਵਜੇ ਤੇ ਇੱਥੇ ਆ ਸਾਰੇ ਪੁਲਿਸ ਸਫਾਈ ਕੀਤੀ ਗਈ ਆ ਤੀਨਾ ਲੈ ਕੇ ਪਾਈਆਂ ਗਈਆਂ ਉੱਤੇ ਬਿਲਕੁਲ ਨਹੀਂ ਉਹ ਆਲਰੇਡੀ ਖੜੀ ਰਿਪੋਰਟ ਚਲਦੀ ਤੀਨਾ ਤਾਂ ਕੋਈ ਨਹੀਂ ਪੰਜੀਆਂ ਨਹੀਂ ਰਿਪੋਰਟ ਪਾਜੀ ਸਰੇ 4 ਵਜੇ ਥੋੜੀ ਚੱਲ ਨਹੀਂ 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 ਮੈਂ ਕਹਾਂ ਅੱਜ ਕਰੇ ਫੇਰ ਚੱਲੀ ਕੋਈ ਨਹੀਂ ਆਂਗਵਾਂਡ ਕਹ ਰਹੇ ਆਂਗਵਾਂਡ ਬਲਾਸ ਦੀ ਆਵਾਜ਼ ਨਹੀਂ ਆਈ ਮੇਹਾਂ ਜਿੱਤੇ ਸਾਡੇ ਸੰਤਰੀ ਪਰ ਸਾਨੂੰ ਬਕਾਇਦਾ ਸਾਡਾ ਸਾਲ ਇਹ ਬਿਲਕੁਲ ਸੇਫ ਆ ਕੋਈ ਅਫਸੀ ਗੱਲ ਹੀ ਨਹੀਂ ਦੂਰ ਧਮਾਕੇ ਦੀ ਆਵਾਜ਼ ਕਿਤੇ ਕਿਤੇ ਕਹਿੰਦੇ ਨੇ ਲੋਕ ਉਹ ਮੈਂ ਵੀ ਦੇਖ ਰਿਹਾ ਸਾਡੇ ਥਾਣੇ ਨਹੀਂ ਹੋਈ ਬਲ ਸਾਡੇ ਥਾਣੇ ਨਹੀਂ ਹੋਈ ਕਿਤੇ ਹੋਰ ਹੋਈ ਕੋਈ ਗੱਲ ਵੱਖਰੀ ਆਂਗਵਾਂਡ ਵਾਲੇ ਕਹਿੰਦੇ ਮੈਂ ਆਂਗਵਾਂਡ ਨਹੀਂ ਵਿੱਚ ਇਸ ਤਰ੍ਹਾਂ ਮੈਂ ਤੁਹਾਨੂੰ ਦੱਸ ਰਿਹਾ ਨਾ ਕਿ ਸਾਡੇ ਥਾਣੇ ਦੇ ਵਿੱਚ ਕੋਈ ਧਮਾਕੇ ਦੀ ਗੱਲ ਨਹੀਂ ਹੋਈ ਜੀਵਨ ਸਿੰਘ ਜੀਵਨ ਸਿੰਘ ਫੌਜੀ ਨੇ ਜ਼ਿੰਮੇਵਾਰੀ ਵੀ ਲਈ ਹੈ ਪਾਜੀ ਮੈਂ ਨਹੀਂ ਜੀਵਨ ਫੌਜੀ ਨੂੰ ਜਾਣਦਾ ਨਾ ਮੈਂ ਐਸਾ ਸੁਣੀ ਆ ਕਿੜੀ ਕੋਈ ਗੱਲਬਾਤ ਹੈਗੀ ਆ ਲੇਕਿਨ ਕਿਤੇ ਦੂਰ ਸਾ ਦੂਰ ਮੈਂ ਵੀ ਕਰਦਾ ਇਸੇ ਕਰਕੇ ਕਰ ਰਿਹਾ ਕਿਤੇ ਦੂਰ ਧੁਮਾਕੇ ਦੀ ਕੋਈ ਆਵਾਜ਼ ਆਈ ਸਾਡੇ ਖਾਣੇ ਦੇ ਵਿੱਚ ਕੋਈ ਧੁਮਾਕਾ ਨਹੀਂ ਆ ਅੱਛਾ ਨਹੀਂ ਕੋਈ ਅਜਿਹੀ ਗੱਲ ਆ ਠੀਕ ਆ ਹਾਂ ਕੋਈ ਮੱਕਾ ਕਰਦਾ ਹੈਲੋ ਪੇ ਕੋਈ ਠੀਕ ਹੈ ਸਰ ਠੀਕ ਹੈ ਸਰ ਜਿਹੜਾ ਲਾਸਟ ਹੋਇਆ ਹੈ ਸਾਢੇ 4 ਵਜੇ ਦੇਖੋ ਸਾਡੇ ਜਿਹੜੇ ਸੰਤਰੀ ਨੇ ਉਹਨਾਂ ਨੂੰ ਇੱਥੇ ਆਵਾਜ਼ ਸੁਣੀ ਸੀ ਜ਼ਰੂਰ ਗਲੀ ਦੇ ਵਿੱਚ ਬਟ ਜਦੋਂ ਉਹਨਾਂ ਨੇ ਆ ਕੇ ਦੇਖਿਆ ਤਾਂ ਉਹਨਾਂ ਨੂੰ ਕੋਈ ਇਹੋ ਜੀ ਚੀਜ਼ ਡੈਮੇਜ ਵਾਲੀ ਤਾਂ ਕੋਈ ਤੁਹਾਡੇ ਸਾਹਮਣੇ ਵੀ ਹੈ ਇਹਦੇ ਜਿਹੜੀ ਦੂਜੀ ਗੱਲ ਹੈ ਜੋ ਮੈਂ ਤੁਹਾਡੇ ਮੀਡੀਆ ਰਿਪੋਰਟਸ ਦੇ ਉੱਤੋਂ ਦੇਖ ਰਿਹਾ ਆ ਆਪਾਂ 10 ਬੰਦੇ ਜਿਹੜੇ ਇਸ ਮੋਡਿਊਲ ਦੇ ਫੜੇ ਪਹਿਲਾਂ ਉਹਦੇ ਚ ਅਵਾਨ ਪਿੰਡ ਦਾ ਹੈਗਾ ਲੜਕਾ ਜਿਹੜਾ ਭੱਜਿਆ ਹੋਇਆ ਇੱਕ ਉਹਦਾ ਨਾਮ ਹੈਗਾ ਅਮਨ ਖੋਖਰ ਜੀ ਅਵਾਨ ਪਿੰਡਾ ਥਾਣਾ ਰਮਦਾਸ ਦੇ ਵਿੱਚ ਉਹਦੀ ਅਸੀਂ ਭਾਲ ਕਰ ਰਹੇ ਹਾਂ ਅਸੀਂ ਤੁਹਾਨੂੰ ਪ੍ਰੈਸ ਕਾਨਫਰੰਸ 'ਚ ਵੀ ਦੱਸਿਆ ਸੀ ਇਸ ਤੋਂ ਇਲਾਵਾ ਦੋ ਲੜਕੇ ਜੰਡਿਆਲਾ ਗੁਰੂ ਦੇ ਭਰਾ ਹੈ ਸਕੇ ਜੀ ਸ਼ੇਰ ਸਿੰਘ ਜੀ ਦੇ ਬੇਟੇ ਆ ਉਹਦੇ ਜਸ਼ਨਪ੍ਰੀਤ ਤੇ ਦੂਜੇ ਮੁੰਡਾ ਜਿਹੜਾ ਜੂਵੀ ਨਾਈਟ ਹਾਂਜੀ ਸਰ ਜਿਹੜਾ ਦੱਸਿਆ ਜਾ ਰਿਹਾ ਕੀ ਥਾਣੇ ਵਾਲਾ ਦੇ ਵਿੱਚ ਜਾਂ ਬਾਹਰ ਬਲਾਸਟ ਕਰ ਕੀ ਕਰਨਾ ਚਾਹੁੰਦੇ ਆ ਦੇਖੋ ਤੁਹਾਡੇ ਸਾਹਮਣੇ ਆਪਾਂ ਥਾਣੇ ਦੇ ਅੰਦਰ ਬੈਠੇ ਆ ਐਸਐਚਓ ਸਾਹਿਬ ਦੇ ਰੂਮ ਦੇ ਵਿੱਚ ਕੋਈ ਮਤਲਬ ਬੜਾ ਟਰਾਂਸਪੇਰੈਂਟਲੀ ਤੁਹਾਡੇ ਨਾਲ ਸਾਰਿਆਂ ਨਾਲ ਵੀ ਆਪਾਂ ਆਰਾਊਂਡ ਲਾਇਆ ਇਹਦੇ ਵਿੱਚ ਗੱਲ ਇਹ ਆ ਸਿੰਪਲ ਕਿ ਕਮਿਸ਼ਨਰਡ ਪੁਲਿਸ ਵੱਲੋਂ ਅਸੀਂ 10 ਬੰਦੇ ਪਹਿਲਾਂ ਫੜੇ ਸੀ। ਔਰ ਯੂਏਪੀਏ ਦਾ ਅਨਲੋਫਲ ਐਕਟੀਵਿਟੀਜ਼ ਦੇ ਵਿੱਚ ਉਹਦੇ ਚ ਇਹੀ ਜਿਹੜਾ ਮੋਡਿਊਲ ਬਾਰੇ ਆਪਾਂ ਗੱਲ ਕਰ ਰਹੇ ਆ ਇਹ ਸਾਰੇ ਵਿੱਚ ਸ਼ਾਮਿਲ ਸੀਗੇ। ਉਹਦੇ ਨਾਲ ਇਹਨਾਂ ਨੂੰ ਬੜਾ ਵੱਡਾ ਸੈਟਬੈਕ ਲੱਗਿਆ। ਉਸ ਤੋਂ ਬਾਅਦ ਦੋ ਬੰਦੇ ਅਸੀਂ ਹੋਰ ਫੜੇ ਆ ਜਨੇਵਾਲਾ ਗੁਰੂ ਦੇ। ਦੋਨੇ ਭਰਾ ਨੇ ਇੱਕ ਜੂਵਿਨਾਈਲਾ ਲੜਕਾ, ਉਹਦਾ ਨਾਮ ਨਹੀਂ ਆਪਾਂ ਦੱਸੇ ਦੂਜਾ ਜਸ਼ਨਪ੍ਰੀਤ ਐ। ਉਹਨਾਂ ਦੀ ਵੀ ਸ਼ਮੂਲੀਅਤ ਇਹ ਸਾਰੇ ਹਰਕਤਾਂ ਦੇ ਵਿੱਚ ਆਈ ਹੈ ਉਸੇ ਡੈਸਪੀਰੇਸ਼ਨ ਚ ਬਾਰ-ਬਾਰ ਮੈਨੂੰ ਲੱਗਦਾ ਕਿ মিডিਆਨ ਕੋਲ ਜਾ ਕੇ ਤੇ ਆਪਣੀ ਜਿੱਦਾਂ ਪ੍ਰੈਜ਼ੈਂਸ ਜਾਂ ਹਾਜ਼ਰੀ ਲਵਾਉਣ ਦੀ ਕੋਸ਼ਿਸ਼ ਕਿਉਂਕਿ ਹੁਣ ਸਿਕੰਜਾ ਕਾਫੀ ਨਾਤੇ ਕੱਸਿਆ ਜਾ ਰਿਹਾ ਹੈ। ਔਰ ਸਾਡੇ ਕੋਲ ਬੰਦੇ ਨਾਮਜ਼ਦ ਨਹੀਂ ਜਿਹੜੇ ਅਸੀਂ ਫੜਨ ਵਾਲੇ ਬਾਕੀ ਨੇ। ਜੇ ਆਪਾਂ ਦੇਖੀਏ ਕਿ ਪਹਿਲੇ ਮੋਡਿਊਲ ਦੇ ਵਿੱਚ ਜਿਹੜਾ ਲੜਕਾ ਹੈ ਵਾਨਪਿੰਡ ਦਾ ਮੈਂ ਤੁਹਾਨੂੰ ਨਾਮ ਵੀ ਦੱਸ ਦਿੰਨਾ। ਉਹ ਵੀ ਜਿਹੜਾ ਇਹਦੇ ਵਿੱਚ ਵੌਂਟਡ ਹੈ ਮੈਂ ਤੁਹਾਨੂੰ ਪ੍ਰੈਸ ਕਾਨਫਰੈਂਸ 'ਚ ਵੀ ਉਹ ਗੱਲ ਦੱਸੀ ਸੀਗੀ ਅਮਨ ਖੋਖਰ ਅਮਨ ਕੋਕਰ ਨਾਮ ਦਾ ਲੜਕਾ ਪਹਿਲਾਂ ਵੀ ਵੌਂਟਡ ਹੈ ਉਸ ਕੇਸ 'ਚ ਉਸ ਤੋਂ ਇਲਾਵਾ ਦੋ ਤਿੰਨ ਜਣੇ ਹੋਰ ਨੇ ਜਿਹੜੇ ਸਾਡੇ ਨੇਲੇ ਦੇ ਡਿਸਟ੍ਰਿਕਟਸ ਨੇ ਉਹ ਸਾਡੇ ਟਾਰਗੇਟ ਤੇ ਨੇ ਔਰ ਜਲਦੀ ਉਹਨਾਂ ਨੂੰ ਅਸੀਂ ਅਰੈਸਟ ਕਰਾਂਗੇ ਸਰ ਆਖ ਕੀ ਵਜ੍ਹਾ ਕਿ ਜਿਹੜਾ ਥਾਣੇ ਦੇ ਬਾਹਰ ਜਿਹੜਾ ਗੱਲ ਕਰਕੇ ਤੈਸਿਲ ਪਈ ਜਾਵੇ ਨਹੀਂ ਦੇਖੋ ਮੈਂ ਇਹਦੇ ਬਾਰੇ ਕੀ ਕਹਿ ਸਕਦਾ ਪਰ ਅਸੀਂ ਜਿਹੜੀ ਤੁਹਾਨੂੰ ਇਨਵੈਸਟੀਗੇਸ਼ਨ ਦਾ ਪਾਰਟ ਮੈਂ ਕਲੀਅਰ ਕਰ ਸਕਦਾ ਤੇ ਮੈਨੂੰ ਤੇ ਇਹ ਲੱਗ ਰਿਹਾ ਕਿ ਆਊਟ ਆਫ ਡੈਸਪਰੇਸ਼ਨ ਤੇ ਆਪਣੀ ਮਤਲਬ ਇੱਕ ਜਦੋਂ ਬੰਦੇ ਨੂੰ ਲੱਗਦਾ ਕਿ ਮੈਂ ਮੇਰੇ ਬੰਦੇ ਇੰਨੇ ਫੜੇ ਗਏ ਤੇ ਉਹ ਨੈਚੁਰਲੀ ਆਪਣੀ ਹੋਂਦ ਹਰੇਕ ਬੰਦਾ ਦਿਖਾਉਣ ਦੀ ਕੋਸ਼ਿਸ਼ ਕਰਦਾ ਪਰ ਅਸੀਂ ਇਨਵੈਸਟੀਗੇਸ਼ਨ ਪਾਰਟ ਦੇ ਵਿੱਚ ਕਾਫੀ ਅੱਗੇ ਤੱਕ ਪਹੁੰਚ ਚੁੱਕੇ ਹਾਂ ਔਰ ਕਾਫੀ ਸੈਟਬੈਕ ਲੱਗਿਆ ਤੁਹਾਨੂੰ ਸਾਹਮਣੇ ਉਹ ਮੋਡਿਊਲ ਸਾਰਾ ਬਸਟ ਹੋਇਆ ਔਰ ਜਲਦੀ ਤੋਂ ਔਰ ਨਾ ਬਾਕੀ ਵੀ ਜਿਹੜੀਆਂ ਗੱਲਾਂ ਸ਼ੇਅਰ ਕੀਤੀਆਂ ਜਾਣੀਆਂ ਸਰ ਪਰ ਜਦੋਂ ਸਵੇਰੇ ਸਵੇਰੇ ਪਹੁੰਚੇ ਸੀ ਤਾਂ ਉਦੋਂ ਬਲਬਾ ਜਿਹੜਾ ਇੱਥੋਂ ਕੱਢਿਆ ਜਾ ਰਿਹਾ ਸੀ ਨਾਲ ਟੀਨਾ ਜਿਹੜੀ ਉੱਪਰ ਅਸੀਂ ਦੇਖੋ ਜੀ ਜਿਹੜਾ ਮੈਂ ਤਾਂ ਦੇਖੋ ਕਿਸੇ ਨੂੰ ਤੁਹਾਡੇ ਨਾਲ ਹੀ ਮੈਂ ਅੰਦਰ ਆਇਆ ਤੇ ਐਵੇਂ ਮਤਲਬ ਆਪਾਂ ਗੱਲ ਨੂੰ ਉਹ ਵੀ ਨਾ ਕਰੀਏ ਅਸੀਂ ਤਾਂ ਵੀ ਕੀਤੀ ਪਿੰਨਾ ਨਵੀਆਂ ਪਾਈਆਂ ਜਾ ਰਹੀ ਸੀ ਸਵੇਰੇ 4 ਵਜੇ ਉਸੇ ਤੱਕ ਲੋਕਾਂ ਦੇ ਘਰਾਂ ਤੇ ਆਪਾਂ ਵੇਖਿਆ ਤਰੇੜਾ ਆਈ ਹੋਈ ਸੀ ਸਰ ਪਰ ਮੈਂ ਤਾਂ ਕਦੇ ਕੁਲਕੈ ਨਹੀਂ ਰਿਹਾ ਵੀ ਤੇ ਬਾਹਰ ਨੌਇਸ ਤਾਂ ਆਈ ਹੈ ਔਰ ਡੈਮੇਜ ਦੀ ਗੱਲ ਆਪਾਂ ਕਰ ਰਹੇ ਹਾਂ ਡੈਮੇਜ ਨਹੀਂ ਕੋਈ ਹੋਇਆ ਔਰ ਸਾਰੇ ਤੁਸੀਂ ਅੰਦਰ ਆਪਾਂ ਥਾਣੇ ਦੇ ਵਿੱਚ ਹੀ ਬੈਠੇ ਆ ਕੋਈ ਬਾਹਰੋਂ ਬੈਠੇ ਤਾਂ ਗੱਲ ਨਹੀਂ ਕਰ ਰਹੇ ਜੇ ਕੋਈ ਇਹੋ ਜੀ ਗੱਲ ਹੁੰਦੀ ਤਾਂ ਕਿਸ ਤਰ੍ਹਾਂ ਉਹਨੂੰ ਕੋਈ ਲੁਕੋਇਆ ਜਾ ਸਕਦਾ ਸਰ 12 ਦਿਨ ਦੀ ਆਪਾਂ ਦੁਸ਼ੀ ਫੜੇ ਹੋ ਚੁੱਕੇ ਆ ਇਹ ਚੱਕਰ ਕੀ ਜਿਹੜਾ ਵੀ बार-बार ਪੁਲਿਸ ਥਾਣੇ ਤੱਕ ਪਹੁੰਚ ਮਾੜਾ ਮਾੜਾ ਕਲੂਜ਼ ਮਿਲਿਆ ਉਹ ਲੱਗੇ ਹੋਏ ਆਂ ਜੀ ਉਹ ਸਾਰਾ ਅਸੀਂ ਕਲੀਅਰ ਕਰਕੇ ਤੁਹਾਨੂੰ ਦੱਸਾਂਗੇ ਇੱਕ ਦੋ ਦਿਨ ਜੀ ਤੁਹਾਨੂੰ ਦੁਬਾਰਾ ਬਰੀਫਿੰਗ ਇਹਦੇ ਬਾਰੇ ਕਰਾਂਗੇ ਕਿਉਂਕਿ ਸਾਡਾ ਆਪਰੇਸ਼ਨ ਬੜਾ ਫਾਈਨਲ ਸਟੇਜਸ ਤੇ ਚੱਲ